ਤੁਰੇ ਨਾ ਮਸਲੇ ਦਾ ਆਖ ਕੇ ਮਰਦ ਨਾ
ਤੇਰੀ ਵੱਲ ਲੱਭੇ ਹੱਲ, ਜ਼ੁਬਾਨੋਂ ਗੱਲ ਮੁੱਕਰੇ।
ਸੱਪ ਸ਼ੇਰ ਆਦਮੀ ਈਰਖਾ ਦੇ ਦੂਰੀਆਂ ਹੈ
ਬੂਹੇ ਕੋਲੋਂ ਮੂਹੇ ਕੋਲੋਂ ਧੂਏ ਕੋਲੋਂ ਰੱਖੀਏ।
ਮਲਪੁਰ ਐਵੇਂ ਪਾਉਂਦੇ ਅੰਦਰ ਉਹਨਾਂ ਕੋਲੋਂ
ਲੋਕ ਮਾੜੇ ਤੇ ਪਵਾੜੇ, ਜਿਨ੍ਹਾਂ ਦੇ ਸਾੜੇ ਬਚੀਏ।
ਅੰਦਰ ਜਿਨ੍ਹਾਂ ਦੇ ਸਾੜੇ
ਉਹਨਾਂ ਕੋਲੋਂ ਬਚੀਏ।
ਭਲਾ ਕਿਹੜਾ ਡੱਕ ਲੂਗਾ ਵਰਦਾ
ਮੇਘ।
ਭਲਵਾਨ ਜੀ, ਅਸੀਂ ਉੱਥੇ ਬੈਠੇ ਘਰੇ ਗੱਲਾਂ ਕਰੀਏ, ਇਹ ਕੀਤਾ ਹੁੰਦਾ ਨਾ ਪਿੰਡ ਵਾਲਿਆਂ ਨੇ ਚੱਕ ਦੇਣਾ ਸੀ, ਪਰ ਇਹ ਕਿਸੇ 'ਚ ਪਾਵਰ ਨਹੀਂ ਪਈ ਉਹ ਦੋ ਘੰਟੇ ਮੀਂਹ ਵਰਾਵੇ ਜਾਂ ਦਿਨ ਰਾਤ ਚੱਲੇ, ਉਹਨੂੰ ਡੱਕਣ ਵਾਲਾ ਜੇ ਕੋਈ ਜੰਮਿਆ ਨਹੀਂ। ਪਾਣੀ ਦਾ ਵੇਗ ਮੌਤ ਦੀ ਰਾਣੀਮਿਟਾਇਆ ਕਦੇ ਮਿਟਣੀ ਨਾ ਖੁਦਾ ਦੀ
ਹਸਤੀ।